ਪੀਓ ਸਟਾਫ ਇੰਚਾਰਜ ਹਰੀਸ਼ ਕੁਮਾਰ ਵੱਲੋਂ ਆਪਣੇ ਸਾਥੀਆਂ ਸਮੇਤ ਇੱਕ ਭਗੌੜੇ ਦੋਸ਼ੀ ਨੂੰ ਕਾਬੂ ਕੀਤਾ ਗਿਆ। ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਇਹਦਾ ਨਾਮ ਹੈ ਰਾਜਵਿੰਦਰ ਸਿੰਘ ਇਲਿਸ ਰਾਜੂ, son of Narinder Singh, R O, ਪਿੰਡ ਜਗਤਪੁਰਾ, ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਅ, ਵਿਸ਼ ਅ, ਵਿਸ਼ਵ ਗੁਪਤਾ ਹੈਗੇ ਨੇ ਜੀਐਮਆਈਸੀ ਦੀ ਕੋਰਟ, ਅ, ਉਹਨਾਂ ਦੇ ਵਿੱਚੋਂ ਮੁਕੱਦਮਾ ਨੰਬਰ ਇੱਕ ਸੌ ਤਿਰਾਸੀ ਡੇਟਡ ਉੱਨੀ ਬਾਰਾਂ ਦੋ ਹਜ਼ਾਰ ਪੰਦਰਾਂ ਦਾ ਪੁਰਾਣਾ ਮੁਕੱਦਮਾ ਜੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਚਾਰ ਸੌ ਚੌਦਾਂ ਆਈਪੀਸੀ, ਥਾਣਾ ਸੀ ਡਿਵੀਜ਼ਨ ਦਾ ਮੁਕੱਦਮਾ, ਜਿਹਦੇ ਵਿੱਚ ਇਹ ਪੀਓਸੀ ਦੀ ਪੀਓ ਡੇਟ ਹੈਗੀ ਤੇਰਾਂ ਦੋ ਦੋ ਹਜ਼ਾਰ ਚੌਵੀ। ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਹੈ, ਉਹ ਥਾਣੇ ਗੇਟ ਕੀ ਦਾ ਹੈਗਾ ਜੀ, ਮੁਕੱਦਮਾ ਨੰਬਰ ਇੱਕ ਸੌ ਉਨਾਸੀ ਡੇਟਡ ਅਠਾਰਾਂ ਅੱਠ ਦੋ ਹਜ਼ਾਰ ਸਤਾਰਾਂ, ਅੰਡਰ ਸੈਕਸ਼ਨ ਇਕਾਹਠ ਚੌਦਾਂ ਐਕਸਾਈਜ਼ ਐਕਟ, ਸ਼ਰਾਬ ਦਾ ਪਰਚਾ ਜੀ। ਉਹਦੇ ਵਿੱਚ ਇਹ ਥਾਣੇ ਗੇਟ ਕੇ ਦੇ ਵਿੱਚ ਪੀਓ, ਜਿਹਦੀ ਪੀਓ ਡੇਟ ਹੈਗੀ ਸੋਲਾਂ ਦੋ ਦੋ ਹਜ਼ਾਰ ਚੌਵੀ। ਇਹਦੇ ਤੇ ਆਪਣਾ ਅ, ਉਹਦੇ ਵਿੱਚ ਵੀ ਇਹ ਪੀਓ ਆ ਤੇ ਇਹਦੀ ਅਰੈਸਟ ਜਿਹੜੀ ਉਹ ਆਪਣਾ ਥਾਣਾ ਸੀ ਡਿਵੀਜ਼ਨ ਦੇ ਵਿੱਚ ਪਾਈ ਗਈ ਹੈ।